ਕੁੱਲ 50,000 ਦੀ ਗੱਡੀ ਆਪਾਂ ਜਮਾ ਸਸਤੀ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਸਾਰੀ ਗੱਡੀਆਂ ਦੀ ਆਪਾਂ ਕੱਲੀ ਕੱਲੀ ਕਰਕੇ ਗੱਲਬਾਤ ਕਰਦੇ ਹਾਂ। ਗੱਡੀਆਂ ਆਪਾਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ, ਤੁਹਾਡੇ ਇਲਾਕੇ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਜਿਹੜੇ ਏਰੀਆ 'ਚੋਂ ਤੁਸੀਂ ਕਮੈਂਟ ਕੀਤੇ ਸੀਗੇ, ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਵੀ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਤੁਸੀਂ, ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। alto LXI ਆਪਾਂ ਲੈ ਕੇ ਪਹੁੰਚੇ ਹਾਂ ਜੀ। 2007 ਮਾਡਲ ਗੱਡੀ ਆ ਤੇ 2028 ਤੱਕ ਗੱਡੀ ਦੀ ਪਾਸਿੰਗ ਇਹਦੀ ਰੀਨਿਊ ਮਾਲਕ ਨੇ ਕਰਵਾਈ ਹੋਈ ਹੈ ਜੀ। ਗੱਡੀ ਪਹੁੰਚੀ ਆਪਣੇ ਕੋਲੇ ਬਰਨਾਲੇ ਏਰੀਆ ਚੋਂ। 70-75 ਪੈਸੇ ਮਾਲਕ ਨੇ ਟਾਇਰਾਂ ਦੀ ਕੰਡੀਸ਼ਨ ਦੱਸੀ ਅਸੀਂ। ਬਰਨਾਲੇ ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਜੀ ਗੱਡੀ, ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਪੰਜਾਬ ਨੰਬਰ ਦੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਰੰਗ ਗੱਡੀ ਦਾ ਸਿਲਵਰ ਆਪਾਂ ਨੂੰ ਮਿਲੂਗਾ ਜੀ। ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਆਪਾਂ। ਰੇਟ ਦੀ ਆਪਾਂ ਗੱਲ ਕਰੀਏ, 90,000 ਰੁਪਏ ਡਿਮਾਂਡ ਓਨਰ ਵੱਲੋਂ ਪਹੁੰਚੀ ਹੈ ਜੀ। 90,000 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। 8437300517 ਮਾਲਕ ਦਾ ਨੰਬਰ ਹੈ ਜੀ। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਬਰੇਜ਼ਾ ਆਪਾਂ ਲੈ ਕੇ ਪਹੁੰਚੇ ਹਾਂ, ਪਹਿਲੇ ਨਾਮ ਗੱਡੀ ਆ ਇਹ ਤੇ ਜਮਾ ਨਵੀਂ ਗੱਡੀ ਆ ਜੀ। ਕੁੱਲ 8500 ਗੱਡੀ ਚੱਲੀ ਹੋਈ ਹੈ, 8500 ਕਿਲੋਮੀਟਰ। ਤਲਵੰਡੀ ਸਾਬੋ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਨਵੇਂ ਆਪਾਂ ਨੂੰ ਟਾਇਰ ਮਿਲ ਜਾਣਗੇ। ਤੇ ਡਿਮਾਂਡ ਦੀ ਗੱਲ ਕਰੀਏ, 9,60,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 960 ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜਾ ਕੇ ਕੋਈ ਦੇਖਣਾ ਚਾਹੁੰਦਾ ਜੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ ਤੇ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ 97791 50784, ਗੱਲ ਕਰ ਸਕਦੇ ਹੋ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਜਮਾ ਫ੍ਰੀ 'ਚ ਆਪਾਂ ਐਡ ਲਾ ਦਾਂਗੇ। alto ਗੱਡੀ ਦੀ ਆਪਾਂ ਗੱਲ ਕਰਾਂਗੇ। alto K10 ਗੱਡੀ CNG ਤੇ ਹੈ ਜੀ। 2012 ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਗੱਡੀ ਦੀ ਪਾਸਿੰਗ ਦੀ ਗੱਲ ਕਰੀਏ, 2027 ਤੱਕ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। ਡਿਮਾਂਡ ਦੀ ਗੱਲ ਕਰੀਏ, 1,85,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਪਟਿਆਲੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਚਲਾਉਣ 'ਚ ਕਮੀ ਪੇਸ਼ੀ ਕੋਈ ਨਹੀਂ, ਸਟਾਰਟਿੰਗ 'ਚ ਕਮੀ ਪੇਸ਼ੀ ਕੋਈ ਨਹੀਂ। ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ ਜੀ, ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਕਰ ਸਕਦੇ ਹੋ ਜੀ ਜਾ ਕੇ। ਤੇ ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਨੰਬਰ 83606 ਤੇ 14849। ਬਾਕੀ ਨੰਬਰ ਸਕਰੀਨ ਤੇ ਹੈ ਜੀ ਮਾਲਕ ਦਾ, ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਗੱਲ ਕਰ ਸਕਦੇ ਹੋ। ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ। ਬਾਕੀ ਆਪਾਂ ਸਾਰੀ ਗੱਲਬਾਤ ਤੁਹਾਨੂੰ ਦੱਸ ਹੀ ਰਹੇ ਹਾਂ ਜੀ। alto ਗੱਡੀ ਦੀ ਗੱਲ ਕਰਾਂਗੇ, ਇੱਕ ਹੋਰ ਆਪਾਂ ਲੈ ਕੇ ਪਹੁੰਚੇ ਹਾਂ ਜੀ। alto 2011 ਮਾਡਲ ਹੈ ਤੇ ਡਿਮਾਂਡ ਦੀ ਗੱਲ ਕਰੀਏ ਕੁੱਲ 71,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਗੁਰਦਾਸਪੁਰ ਤੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਇਹ ਮਾਡਲ 11 ਸੀ, ਉੱਚੇ ਮਾਡਲ ਦੀ ਗੱਡੀ ਆ, ਰੇਟ ਵੀ ਘੱਟ ਹੈ। ਬਾਕੀ ਜਿਵੇਂ ਦੀ ਗੱਡੀ ਹੈਗੀ ਅਸੀਂ, ਜਿਵੇਂ ਦੀ ਕੰਡੀਸ਼ਨ ਆ ਤੁਹਾਡੇ ਸਾਹਮਣੇ ਹੈ ਜੀ। 85-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੁਰਦਾਸਪੁਰ ਤੋਂ ਗੱਡੀ ਭੇਜੀ ਆ ਮਾਲਕ ਨੇ, ਪੰਜਾਬ ਨੰਬਰ ਹੈ, ਰੰਗ ਚਿੱਟਾ ਗਾ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਵਧੀਆ ਸੋਹਣੇ ਆਪਾਂ ਨੂੰ ਟਾਇਰ ਮਿਲ ਜਾਣਗੇ। ਬਾਕੀ ਮਾਲਕ ਨੇ ਰੇਟ ਕਿਹਾ ਹੈਗਾ ਵੀ ਮੌਕੇ ਤੇ ਹੋਰ ਵੀ ਕਰ ਲਾਂਗੇ। ਬਾਕੀ ਜਮਾਂ ਹੀ ਘੱਟ ਰੇਟ ਮਾਲਕ ਨੇ ਕਿਹਾ 71,000 ਰੁਪਿਆ ਕੁੱਲ ਡਿਮਾਂਡ ਪਹੁੰਚੀ ਆਪਣੇ ਕੋਲੇ। ਬਾਕੀ ਤੁਸੀਂ ਜਾਓਗੇ ਨਾਲੇ ਤਾਂ ਸਟਾਰਟ ਕਰਕੇ ਦੇਖ ਲਿਓ, ਗੱਡੀ ਨੂੰ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੋ ਗਈ ਸੀ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਸੀ। ਤੇ ਗੱਡੀ ਦੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 6239224104। ਤੇ ਗੱਲ ਕਰਾਂਗੇ ਜੀ ਆਪਾਂ ਮਹਿੰਦਰਾ XUV 300 ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਵਾਰੀ ਗੱਡੀ ਦੀ ਕੰਡੀਸ਼ਨ ਪਹਿਲਾਂ ਚੈੱਕ ਕਰੋ ਜੀ। ਗੱਡੀ ਬਹੁਤ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ ਜੀ। ਮਹਿੰਦਰਾ ਦੀ ਗੱਡੀ ਹੈ ਇਹ, HP number ਦੀ ਗੱਡੀ ਆਪਾਂ ਨੂੰ ਮਿਲੂਗੀ ਤੇ 2019 ਮਾਡਲ ਮਾਲਕ ਨੇ ਦੱਸਿਆ ਸੀ, ਡੀਜ਼ਲ ਵੇਰੀਐਂਟ ਹੈ। ਬਾਕੀ ਤੁਸੀਂ ਚੈੱਕ ਕਰੋ ਜੀ, ਟੌਪ ਮਾਡਲ ਗੱਡੀ ਆ। ਜਿਹੜੀਆਂ ਲਾਈਟਾਂ ਨੇ, ਬੈਕ ਲਾਈਟਾਂ ਨੇ, ਬਹੁਤ ਜਿਵੇਂ ਕਿ ਨਵੇਂ ਟੌਪ ਮਾਡਲ ਦੀ ਹੁੰਦੀ ਆ ਉਵੇਂ ਦੀਆਂ ਨੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਕੋਟਕਪੂਰਾ ਮਾਲਕ ਦਾ ਏਰੀਆ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਤੇ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਤੁਸੀਂ ਵੀਡੀਓ ਮਾਲਕ ਤੋਂ ਮੰਗਵਾਉਣੀ ਹੈ ਜੀ ਤਾਂ ਤੁਸੀਂ ਮਾਲਕ ਨੂੰ ਫੋਨ ਕਰਕੇ ਕਹਿ ਦਿਓ, ਤੁਹਾਡੇ WhatsApp number ਤੇ ਵੀਡੀਓ ਵੀ ਮਾਲਕ ਸੈਂਡ ਕਰ ਦੇਣਗੇ ਜੀ। ਬਾਕੀ ਉਹਦੇ ਵਿੱਚ ਲਾਈਟਾਂ ਵਗੈਰਾ ਸਾਰਾ ਕੁਝ ਦਿਖਾਇਆ ਹੋਇਆ ਸੀ। 2019 ਮਾਡਲ ਗੱਡੀ ਹੈ ਇਹ ਤੇ ਡਿਮਾਂਡ ਦੀ ਗੱਲ ਕਰੀਏ 7,40,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। 740 ਦੇ ਵਿੱਚੋਂ ਰੇਟ ਕੀਤਾ ਜਾਊਗਾ। 7 ਏਅਰਬੈਗਸ ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਟਾਇਰ ਵਧੀਆ ਨੇ, ਸੋਹਣੀ ਗੱਡੀ ਆ। ਬਾਕੀ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦੱਸ ਹੀ ਰਹੇ ਹਾਂ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਹੈ ਜੀ 95419 ਤੇ 81087, ਗੱਲ ਕਰ ਸਕਦੇ ਹੋ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਜੀ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਤੇ ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਦੇਖਣ ਨੂੰ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਜ਼ਰੂਰ ਕਰ ਦਿਓ ਜੀ। ਠੀਕ ਹੈ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਤੇ ਗੱਲ ਕਰਾਂਗੇ ਜੀ ਆਪਾਂ ਅਰਟੀਗਾ ਗੱਡੀ ਦੀ।
ਅਰਟੀਗਾ 2017 ਮਾਡਲ ਹੈ ਜੀ, ਤੀਜੇ ਨਾਮ ਗੱਡੀ ਹੈ ਤੇ ਗੱਡੀ ਸੋਹਣੀ ਹੈ ਜੀ। ਮੰਡੀ ਡੱਬਵਾਲੀ ਤੋਂ ਗੱਡੀ ਮਾਲਕ ਨੇ ਭੇਜੀ ਹੈ ਸੇਲ ਵਾਸਤੇ। 80 ਤੋਂ 85 ਪੈਸੇ ਮਾਲਕ ਨੇ ਟਾਇਰਾਂ ਦੀ ਕੰਡੀਸ਼ਨ ਦੱਸੀ ਹੈ ਜੀ। ਬਾਕੀ ਮਾਲਕ ਜਿਹੜੇ ਆਪ ਨੇ ਉਹਨਾਂ ਨੇ ਕਿਹਾ ਸੀ ਗੱਡੀ ਤੇ ਲੋਨ ਹੈ ਜੀ। ਮਾਲਕ ਐਂ ਕਹਿੰਦੇ ਨੇ ਵੀ ਅਸੀਂ 30,000 ਤਾਂ ਨਗਦ ਲੈਣਾ ਹੈਗਾ ਤੇ ਉਹ ਤੋਂ ਬਾਅਦ 490 ਦਾ ਲੋਨ ਹੈ ਗੱਡੀ ਤੇ, ਤੇ ਉਹ ਟਰਾਂਸਫਰ ਹੋ ਜਾਊਗਾ ਜਾਂ ਕਿਵੇਂ ਕਰਨਾ ਸੀ ਉਹ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਮਾਲਕ ਨੇ ਪੂਰੀ ਜਾਣਕਾਰੀ ਜਿਹੜੀ ਦੱਸੀ ਸੀਗੀ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਤਾ ਜੀ। ਬਾਕੀ ਨੰਬਰ ਤੇ ਗੱਲ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾ ਦੇਣਗੇ। ਜੋ ਵੀ ਲੋਨ ਦੀ ਗੱਲ ਹੈ ਜਾਂ ਕਿਵੇਂ ਵੀ ਅਸੀਂ ਕਾਗਜ਼ ਪੱਤਰਾਂ ਦੀ ਗੱਲ ਹੈ, ਜੋ ਵੀ ਗੱਡੀ ਦੀ ਗੱਲ ਹੈ, ਤੁਸੀਂ ਮਾਲਕ ਤੋਂ ਪੁੱਛ ਸਕਦੇ ਹੋ। ਜੈਨ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 2004 ਮਾਡਲ ਆ, 4 ਮਾਡਲ ਗੱਡੀ ਆ ਜੀ ਤੇ 50,000 ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਕੋਟ ਈਸੇ ਖਾਨ ਮਾਲਕ ਦਾ ਏਰੀਆ ਗਾ, 50-55 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ ਤੇ ਗੱਡੀ ਸੋਹਣੀ ਹੈ। ਰੰਗ ਤੁਸੀਂ ਦੇਖ ਲਿਆ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। 50,000 ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। 99684 ਤੇ 79137 ਇਹ ਮਾਲਕ ਦਾ ਨੰਬਰ ਹੈ ਜੀ। ਤੇ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਵੀਡੀਓ ਤੁਸੀਂ ਦੇਖ ਹੀ ਰਹੇ ਹੋ ਤੇ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਦਿਖਾਈ ਦਿੱਤੀਆਂ। ਤੇ ਕਮੈਂਟ ਕਰਕੇ ਹੁਣ ਮੈਨੂੰ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ। ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਕਰਿਓ, ਐਡ ਕਰਵਾਉਣੀ ਹੈ ਤੁਸੀਂ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਭੇਜ ਦਿਓ ਆਪਣੇ ਕੋਲੇ। ਤੇ ਮਿਲਦੇ ਹਾਂ ਜੀ।